ਨਕੌਦਰ ਸ਼ਹਿਰ ਵਿੱਚ ਪੈਂਦੇ ਦਰਬਾਰ ਅਲਮਸਤ ਬਾਪੂ ਲਾਲ ਬਾਦਸ਼ਾਹੀ ਜੀ ਦੇ ਦਰਬਾਰ ਦੀ ਨਵੀਂ ਬਣੀ ਪ੍ਰਬੰਧਕ ਕਮੇਟੀ ਵੱਲੋਂ ਪੁਰਾਣੀ ਕਮੇਟੀ ਤੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਹੁਣਾ ਖਿਲਾਫੀ ਇਸ ਮੌਕੇ ਮੁਹੱਲਾ ਰਿਸ਼ੀ ਨਗਰ ਦੇ ਵਸਨੀਕਾਂ ਵੱਲੋਂ ਆਮ ਆਦਮੀ ਪਾਰਟੀ ਦੀ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ ਪੁਤਲਾ ਵੀ ਫੂਕਿਆ ਗਿਆ ਆਓ ਦੇਖਦੇ ਆ ਪੂਰੀ ਖਬਰ ਜਿਕਰ ਅਲਮਸਤ ਬਾਪੂ ਲਾਲ ਬਾਦਸ਼ਾਹੀ ਜੀ ਦਾ ਬਹੁਤ ਸਾਰੇ ਕੀ ਆ ਅੱਜ ਨਕੋਦਰ ਬਾਲਮਿਕੀ ਸਮੁਦਾਏ ਹਲੋਏ ਤਰਨਾ ਦਿੱਤਾ ਗਿਆ ਆ ਕਿਉਂਕਿ ਅਲਮਸਤ ਬਾਪੂ ਲਾਲ ਬਾਸ਼ਾਈ ਦਾ ਜੋ ਸਾਲਾਨਾ ਮੇਲਾ ਵਾ 17 18 19 20 ਦਾ ਹਰ ਸਾਲ ਬੜੀ ਧੂਮਤਾ ਤੇ ਸ਼ਰਦਾ ਨਾਲ ਮਨਾਇਆ ਜਾਂਦਾ ਵਾ ਇਸ ਤੋਂ ਪਹਿਲਾਂ 26 27 ਮਾਰਚ ਨੂੰ ਵੀ ਜਿਹੜਾ ਮੇਲਾ ਹੋਇਆ ਸੀ ਉਹ ਸੋਗ ਦਾ ਮੇਲਾ ਹੁੰਦਾ ਵਾ ਉਹਦੇ ਵਿੱਚ ਵੀ ਬਾਲਮਿਕੀ ਸਮੁਦਾਏ ਚਾਹੁੰਦਾ ਸੀ ਕਿ ਇਹ ਸਾਡੀ ਪੁਰਖਾਂ ਦੀ ਜਗਾ ਵਾ ਬਾਪੂ ਲਾਲ ਬਾਸ਼ਾ ਦੀ ਜਗਾ ਵਾ ਕਿਉਂਕਿ ਇਹ ਜਿਹੜੀ 4.5 ਏਕੜ ਜਗਾ ਵਾ ਇਹ ਭਗਵਾਨ ਬਾਲਮਿਕੀ ਮਹਲਾ ਰਿਸ਼ੀ ਨਗਰ ਦੇ ਕਬਰਿਸਤਾਨ ਦੀ ਜਗਾ ਵਾ ਸਾਰੇ ਲੋਕਾਂ ਨੇ ਅਲਮਸਤ ਬਾਪੂ ਲਾਲ ਬਾਸ਼ਾ ਜੀ ਦੇ ਡੇਰੇ ਵਾਸਤੇ ਇਹ ਜਗਾ ਆਪਣਾ ਆਪਣਾ ਅਧਿਕਾਰ ਛੱਡ ਕੇ ਦੋ ਦੋ ਤਿੰਨ ਤਿੰਨ ਮਰਲੇ ਦੇ ਘਰਾਂ ਦੇ ਵਿੱਚ ਰਹਿੰਦੇ ਪਏ ਸੀ ਔਰ ਇਹ ਜਗਾ ਦਿੱਤੀ ਸੀ ਬਾਪੂ ਲਾਲ ਬਾਸ਼ਾ ਜੀ ਦੇ ਡੇਰੇ ਵਾਸਤੇ 14 ਸਾਲ ਪਹਿਲੇ ਮਾਨਯੋਗ ਹੰਸਰਾ ਏਜੰਸੀ ਜੀ ਨੇ ਉੱਥੇ ਬਿਠਾਇਆ ਸੀ ਲੇਕਿਨ ਥਲੜੀ ਟੀਮ ਨੇ ਬਹੁਤ ਸਾਰੇ ਕਪਲੇ ਕੀਤੇ ਆ ਅੱਜ ਤੋਂ 6 ਮਹੀਨੇ ਪਹਿਲਾਂ ਪੰਜਾਬ ਪੁਲਿਸ ਨੂੰ ਅਸੀਂ ਕਈ ਵਾਰੀ ਐਪਲੀਕੇਸ਼ਨਾਂ ਦੇ ਚੁੱਕੇ ਆ ਕਦੀ ਗੱਲੇ ਦੇ ਵਿੱਚੋਂ ਸੋਨਾ ਬਣਾ ਕੇ ਕਿਸੇ ਨੂੰ ਦਿੱਤਾ ਜਾਂਦਾ ਬਿਲ ਲੱਗੇ ਪਰ ਨਾਲ ਕਦੀ ਭਾਈ ਭਾਈ ਲੱਖ ਰੁਪਈਆ ਕਿਸੇ ਕਲਾਕਾਰ ਦੇ ਉੱਪਰੋਂ ਰੱਖ ਕੇ ਬਾਹਰ ਕੇ ਸਿਰ ਦਿੱਤਾ ਜਾਂਦਾ ਮੈਂ ਸਮਝਦਾ ਵਾਂ ਜਿਹੜੇ ਗਰੀਬ ਲੋਕ ਉੱਤੇ 10 10 20 20 ਰੁਪਈਏ ਵੰਡ ਕੇ ਉੱਥੇ ਮੱਥਾ ਟੇਕ ਕੇ ਜਾਂਦੇ ਆ ਉਹ ਸ਼ਰਧਾ ਦੇ ਨਾਲ ਮੱਥਾ ਟੇਕ ਕੇ ਜਾਂਦੇ ਆ ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਐਡਾ ਕਿਸੇ ਦੇ ਉੱਪਰ ਦੀ ਸਿਰ ਦੇਣੀ ਆਪਣੇ ਰਿਸ਼ਤੇਦਾਰਾਂ ਨੂੰ ਦੇ ਦੇਣੀ ਜਾਂ ਆਪਣੇ ਚਿਹਤਿਆਂ ਨੂੰ ਕੋਈ ਸੋਨੇ ਚਾ ਦੇ ਦੇਣੀ ਜਾਂ 25 ਕਰੋੜ 25 ਲੱਖ ਰੁਪਏ ਦਾ 85 ਲੱਖ ਰੁਪਏ ਦਾ ਵਿਸ਼ਰਾਮ ਘਰ ਆਪਣੇ ਲਈ ਬਣਾ ਲੈਣਾ ਇਹ ਇਹ ਡੇਰਿਆਂ ਦਾ ਇਹ ਸੰਗਤ ਦਾ ਟਾਈਮ ਕੰਮ ਨਹੀਂ ਹੁੰਦਾ ਇਹ ਰਿਸ਼ੀਮੁਨੀਆਂ ਦਾ ਜਿਹੜੇ ਫੱਕਰਾਂ ਦਾ ਕੰਮ ਨਹੀਂ ਹੁੰਦਾ ਫੱਕਰ ਕੀ ਦਾ ਗੁੱਸਾ ਕੀ ਉਹਨਾਂ ਨੂੰ ਤਾਂ ਛੱਡ ਦੇਣਾ ਚਾਹੀਦਾ ਸਾਰਾ ਕੁਝ ਜਿਹੜਾ ਆਪਣੇ ਆਪ ਨੂੰ ਫੱਕਰ ਕਹਿੰਦਾ ਵਾ ਇਹ ਛੀ ਨਗਰ ਮੱਲਾ ਇੱਥੇ ਮੇਲਾ ਕਰਾਉਂਦਾ ਕਰਾਉਣਾ ਚਾਹੁੰਦਾ ਵਾ ਆਂ ਪਦਮਸ਼੍ਰੀ ਅਨਸਰਾ ਜਹਾਂਸੀ ਜੀ ਨੇ ਬਾ ਹੁਕਮ ਕੈਸ਼ੀਅਰ ਜੀ ਨੂੰ ਵਿਸ਼ਵਾ ਮਿੱਤਰ ਸੋਹੰਦੀ ਨੂੰ ਕਹਿ ਕੇ ਇਹ ਚਾਬੀਆਂ ਛੀ ਨਗਰ ਮੱਲੇ ਨੂੰ 4 ਮਹੀਨੇ ਪਹਿਲਾਂ ਦੇ ਦਿੱਤੀਆਂ ਲੇਕਿਨ ਉਹਦੇ ਪਿੱਛੇ ਮੌਕੇ ਦੀ ਸਰਕਾਰ ਜਿਹੜੀ ਆ ਉਹ ਨਹੀਂ ਚਾਹੁੰਦੀ ਕਿ ਬਾਲਮਿਕਿਆਂ ਦੇ ਹੱਥ ਇਤਾਂ ਦੀ ਕੋਈ ਤਾਕਤ ਆ ਕਿਉਂਕਿ ਇਹ ਡਿਸਕ੍ਰਿਮੀਨੇਸ਼ਨ ਹੈ ਜਾਤ ਪਾਤ ਦਾ ਇਹ ਸਿੱਧੇ ਸਿੱਧੇ ਤੌਰ ਤੇ ਪੰਗਾ ਖੜਾ ਕੀਤਾ ਪਿਆ ਵਾ ਕਿਉਂਕਿ ਐਡੀ ਨਫ਼ਰਤ ਪਾਈ ਹੋਈ ਆ ਮੌਕੇ ਦੀ ਸਰਕਾਰ ਜਿਹੜੀ ਆ ਇੱਥੇ ਜਿਹੜੇ ਉਹਦੇ ਨਮਾਇंदे ਬੈਠੇ ਆ ਮੈਂ ਸਿੱਧੇ ਤੌਰ ਤੇ ਕਹਿੰਦਾ ਵੀ ਐਮਐਲਏ ਜਿਹੜੀ ਬੀਬੀ ਆ ਉਹ ਪ੍ਰਸ਼ਾਸਨ ਨੂੰ ਅੱਗੇ ਕਰਕੇ ਸਰਕਾਰਾਂ ਦੇ ਜਿਹੜੇ ਅਫਸਰਾਂ ਨੂੰ ਅੱਗੇ ਕਰਕੇ ਇਹਨਾਂ ਨਾਲ ਧੱਕਾ ਕਰਦੀ ਪਈ ਆ ਇਹ ਧੱਕਾ ਨਹੀਂ ਹੋਣ ਦਮਾਂਗੇ ਇਹ ਬਾਲਮਿਕੀ ਕੌਮ ਮਾਰਸ਼ਲ ਕੌਮ ਹੈ ਇਹ ਧਰਮ ਵਾਸਤੇ ਸਿਰ ਦੇਣਾ ਵੀ ਜਾਣਦੀ ਹੈ ਸਿਰ ਲੈਣਾ ਵੀ ਜਾਣਦੀ ਹੈ ਅੱਜ ਇੱਥੇ ਪਤਲੇ ਸੋ ਭੁਕੇ ਗਏ ਆ ਡਾਕਟਰ ਬੀ ਆਰ ਅੰਬੇਡਕਰ ਦਲਿਤ ਡਾਕਟਰ ਬੀ ਆਰ ਅੰਬੇਡਕਰ ਬਾਬਾ ਸਾਹਿਬ ਜੀ ਦੇ ਚੌਂਕ ਦੇ ਅੰਦਰ ਜੋ ਦਲਤਾਂ ਦੇ ਮਸੀਹਾ ਹੈ ਸੰਵਿਧਾਨ ਦੇ ਨਰਮਤਾਵਾ ਔਰ ਮੈਂ ਸਮਝਦਾ ਹਾਂ ਜਦੋਂ ਜਦੋਂ ਵੀ ਦਲਤਾਂ ਦੇ ਉੱਤੇ ਪੀੜ ਪਈ ਹੈ ਸਾਰੇ ਪੰਜਾਬ ਦੇ ਲੀਡਰ ਖੜੇ ਹੋਏ ਆ ਔਰ ਪੰਜਾਬ ਦੇ ਵਿੱਚ ਇੱਕ ਮਹਿਮ ਚੱਲ ਪਈ ਆ ਕਿਉਂਕਿ ਇਹ ਅੱਗ ਬਹੁਤ ਦੂਰ ਤੱਕ ਜਾਊਗੀ ਜੇ ਇਹ ਨਹੀਂ ਹਟੇ ਤਾਂ ਔਰ ਇਹ ਇੱਥੇ ਗੈਰ ਦੇ ਵੀ ਰੀਸੀਵਰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਮੇਲਾ ਇਦਾਂ ਹੀ ਹੋਊਗਾ ਰਿਸ਼ੀ ਨਗਰ ਮhalla ਜਿਹੜੀ ਕਮੇਟੀ ਆ ਉਹ ਹੀ ਮੇਲਾ ਕਰਾਊਗੀ ਕੰਬਰੀ ਕਮੇਟੀ ਆ ਸਾਰੇ ਜਨਰਲ ਕੈਟਾਗਰੀ ਦੇ ਆ ਰਿਸ਼ੀ ਨਗਰ ਮhalla ਦਾ ਇੱਕ ਵੀ ਬੰਦਾ ਨਹੀਂ ਇਹਨਾਂ ਸਾਰੇ ਮੈਂਬਰ ਰਿਸ਼ੀ ਨਗਰ ਮhalla ਦਾ ਜਿਹਨਾਂ ਨੇ ਦੀਦਾਨ ਕੀਤੀ ਪਈ ਜ਼ਮੀਨ ਹੈ ਮੈਂ ਫੇਕ ਕਰਨ ਦਾ ਉਹਨਾਂ ਦਾ ਅਧਿਕਾਰ ਹੈ ਡੇਰੇ ਦੀ ਜ਼ਮੀਨ ਦੇ ਉੱਪਰ ਸਰ ਅੱਜ ਦਾ ਧਰਨਾ ਵਾ ਪੂਕ ਦਿੱਤੇ ਆ ਕੱਲ ਨੂੰ ਸਫਾਈ ਕਰਮਚਾਰੀ ਸਫਾਈ ਕਰਮੀ ਬੰਦ ਕਰ ਦਿੱਤੀ ਜਾਊਗੀ ਪਰਸੋਂ ਨੂੰ ਨਕੋਦਰ ਬੰਦ ਹੋਏਗਾ ਪ੍ਰਸ਼ਾਸਨ ਨੇ ਕੀ ਕੀ ਤੁਹਾਨੂੰ ਅਸ਼ਰ ਪ੍ਰਸ਼ਾਸਨ ਗੰਦਾ ਜੀ ਨਾ ਉਹ ਕਰਾਵੇ ਨਾ ਤੁਸੀਂ ਕਰਾਵੋ ਅਸੀਂ ਆਬਜ਼ਰਵਰ ਲਾ ਦਿੰਨੇ ਇੱਥੇ ਪਰ ਲੇਕਿਨ ਅਸੀਂ ਨਹੀਂ ਚਾਹੁੰਦੇ ਵੀ ਅਬਜ਼ਰ ਲੱਗੇ ਕਿਉਂਕਿ 14 ਸਾਲ ਜਦੋਂ 6 ਮਹੀਨੇ ਪਹਿਲਾਂ ਲੜਾਈ ਉਦੋਂ ਕੋਈ ਨਹੀਂ ਲਖਾਇਆ ਉਹਨਾਂ ਨੇ ਅਬਜ਼ਰ ਉਦੋਂ ਵੀ ਲਖਾ ਦਿੰਦੇ ਅਸੀਂ ਅੱਜ ਮੰਨ ਜਾਂਦੇ ਤੁਸੀਂ ਕਹਿੰਦੇ ਡੇਰੇ ਦਾ ਪ੍ਰਬੰਧ ਨਵੀਂ ਹਰ ਹਾਲ ਚ ਨਵੀਂ ਕਮੇਟੀ ਤਾਂ ਬਣ ਚੁੱਕੀ ਆ ਪਰ ਫੇਰ ਵੀ ਹੌਂ ਕੀ ਸਮੱਸਿਆ ਆ ਸਮੱਸਿਆ ਹੈਗੀ ਕਹਿੰਦੇ ਚਾਬੀਆਂ ਦਿੱਤੀਆਂ ਵਾਪਸ ਕਰ ਦਿਓ ਅਸੀਂ ਕਹਿੰਦੇ ਚਾਬੀਆਂ ਖੋ ਕੇ ਨਹੀਂ ਲਈਆਂ ਚਾਬੀਆਂ ਬਾ ਇੱਜ਼ਤ ਤੁਸੀਂ ਦਿੱਤੀਆਂ ਰਿਟਰਨ ਹੋਇਆ ਪੁਰਾਣੀਆਂ ਰਜਿਸਟਰੀਆਂ ਦਿੱਤੀਆਂ ਚਾਂਦੀ ਸੋਨਾ ਸਾਰਾ ਜਮ੍ਹਾਂ ਹੋਇਆ ਇਹਦੇ ਵਿੱਚ ਐਮਐਲਏ ਦਾ ਕੀ ਰੋਲ ਐ ਐਮਐਲਏ ਸਾਰਾ ਪ੍ਰਸ਼ਾਸਨ ਨਵੀਂ ਕੰਮ ਕਰੀ ਜਾਂਦਾ ਜੀ ਦੱਸੋ ਅਫਸਰ ਕਿਉਂ ਇੰਨਾ ਪ੍ਰੈਸ਼ਰ ਬਾਉਂਡ ਹੈ ਇਹਨਾਂ ਤੇ ਸਾਡੀ ਅੱਜ ਸੁਣੀ ਨਹੀਂ ਕੀ ਹੰਸ ਰਹੀ ਹੁਣ ਗੱਦੀ مشیر ਰਹਿਣਗੇ ਕਿ ਨਹੀਂ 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 ਸਰ ਸੂਬੇ ਦੇ ਸਾਰੇ ਮਾਪੂਰਖਾਂ ਵੱਲੋਂ ਵੱਡੇ ਵੱਡੇ ਦੇਰਾਂ ਵੱਲੋਂ ਉਹਨਾਂ ਨੂੰ ਪੱਗ ਦਿੱਤੀ ਗਈ ਸੀ ਸਾਈ ਹੰਸਾ ਦਰਵੇਸ਼ ਜੀ ਨੂੰ ਕਿ ਹੁਣ ਉਹ ਗੱਦੀ ਤੋਂ ਜਿਸ ਤਰ੍ਹਾਂ ਨਾਲ ਮੈਂ ਦੇਖੋ ਚਾਹੁੰਦਾ ਵਾਂ ਕਿ ਉਹਨਾਂ ਨੂੰ ਇਸ ਗੱਲ ਤੇ ਸਮਝੋਤਾ ਕਰਨਾ ਚਾਹੀਦਾ ਮੈਂ ਚਾਹੁੰਦਾ ਵਾਂ ਸਭ ਮੜਿਆ ਲਿਖਿਆ ਸਮਾਜ ਵੀ ਚਾਹੁੰਦਾ ਵਾ ਪਰ ਉਹ ਇਸ ਲੈਵਲ ਤੇ ਗੱਲ ਨਹੀਂ ਕਰਦੇ ਪਾਏ ਜਾਂ ਨਹੀਂ ਬੈਠਦੇ ਪਾਏ ਇਸ ਕਰਕੇ ਇਹ ਰਿਸ਼ੀਨਗਰ ਮੱਲਾ ਜਾਂ ਵਾਲਮੀਕੀ ਸਮਾਜ ਦਾ ਪੜ ਗਿਆ ਪਿਆ ਮੈਂ ਇਹਦੇ ਤੇ ਫੇਰ ਬੇਨਤੀ ਕਰੂੰਗਾ ਵੀ ਇਹ ਬੈਠ ਕੇ ਉਹਨਾਂ ਵਾਸਤੇ ਸਿਰਫ ਉਸ ਮਸਲੇ ਤੇ ਅਸੀਂ ਫੇਰ ਬੈਠਾਂਗੇ ਦਾਸ ਪਰਸ਼ੋਤਮ ਸੌਂਦੀ ਗੱਲ ਹੈ ਜੀ ਤੁਸੀਂ ਇਹ ਨਾ ਨਰਾਇਨਾਮਾ ਕੀਤਾ ਜਾਂ ਕੋਈ ਕਮੇਟੀ ਦੇ ਵਿੱਚ ਗੋੜੋਠੀ ਕਰਨ ਵਾਸਤੇ ਜਾਂ ਦੋਵਾਂ ਦਾ ਨਰਾਇਨਾਮਾ 6 6 ਮਹੀਨੇ 6 ਮਹੀਨੇ ਪਹਿਲਾਂ ਕੈਸੀ ਵੀ ਰਿਸ਼ੀ ਨਗਰ ਮਹੱਲੇ ਦੇ ਜਿਹੜੇ ਹੱਕਦਾਰ ਹੈ ਪੰਜ ਬੰਦੇ ਪਾ ਲਓ ਸਿਰਫ ਉਹਨਾਂ ਨੇ ਮੇਲੇ ਦੇ ਆਖਰੀ ਦਿਨ ਬੰਦੇ ਤਿੰਨ ਅਨਾਉਂਸ ਕੀਤੇ ਜਿਹਦੇ ਵਿੱਚ ਬੀਬੀ ਜੀ ਵੀ ਇੱਕ ਮੈਂਬਰ ਪਾ ਲਈ ਪੰਜ ਬੰਦੇ ਤਾਂ ਰਿਸ਼ੀ ਨਗਰ ਮਹੱਲੇ ਦੇ ਪਾਉਣੇ ਸੀ ਉਹ ਸ਼ਵਾਸਨ ਦੇ ਕੇ ਨਹੀਂ ਪਾਏ ਗਏ 6 ਮਹੀਨੇ ਪਹਿਲਾਂ ਕਿੰਨੇ ਮੈਂਬਰਿਕਸ਼ਨ ਕਮੇਟੀ ਨੂੰ ਕਮੇਟੀ ਨੂੰ ਉਹਨਾਂ ਨੂੰ ਪਤਾ ਹੋਊਗਾ ਜੀ ਪਹਿਲਾਂ 14 ਸੀ ਫਿਰ ਤਿੰਨ ਹੋਰ ਪਾ ਲਏ ਸੀ ਬੀਬੀ ਜੀ ਨੂੰ ਪਾ ਕੇ ਸਾਰੀ ਰਾਤ ਬੈਠੇ ਆ ਜੀ ਇੱਕ ਮੈਂ ਇੱਕ ਛੋਟੀ ਜਿਹੀ ਗੱਲ ਦਾ ਜਵਾਬ ਦੇਣਾ ਚਾਹੁੰਦਾ ਆ ਤੁਸੀਂ ਇਹਦੇ ਉਹਨੇ ਸਵਾਲ ਕੀਤਾ ਆ ਵੀ ਸਾਰੇ ਮਾਹ ਪੁਰਖਾਂ ਨੇ ਇਹ ਜਿਹੜੇ ਪੱਕ ਦਿੱਤੀ ਸੀ ਇੱਕ ਮਾਹ ਪੁਰਖਾਂ ਨੂੰ ਉਹਨੇ ਪੁੱਛੋ ਕਦੇ ਵੀ ਕਦੀ ਵੀ ਆਣ ਕੇ ਵੀ ਮਾਹ ਪੁਰਖੋ ਅੱਜ ਤਾਈ ਵੀ ਤੁਸੀਂ ਕਦੀ ਵੀ ਪੋਰਟ ਆ ਪੋਰਟਸ ਜਾਇਆ ਅੱਜ ਇਹ ਕਿੱਥੇ ਬਸਦਾ ਗੱਦੀ ਨਸ਼ੀਨ ਮੈਂ ਕਹਿੰਦਾ ਕੋਈ ਵੀ ਕਵਿੰਟ ਕਰਕੇ ਕਹਦਾ ਵੀ ਇਹ ਗੱਦੀ ਨਸ਼ੀਨਾ ਤੇ ਅਸੀਂ ਅਸੀਂ ਉਹਦੇ ਘਰ ਮਿੱਠਾ ਦੇਣ ਵੀ ਗਏ ਆ ਆ ਜਾ ਪਰ ਆਰੇ ਉਹਨਾਂ ਲੋਕਾਂ ਲੋਕਾਂ ਕੋ ਗਾਲਾ ਸੁਣਨ ਦਾ ਸ਼ੌਂਕ ਆ ਔਰ ਬਾਪੂ ਲਾਲ ਬਾਦਸ਼ਾਹ ਦੇ ਡੇਰੇ ਦੇ ਉੱਤੇ ਜਿਹੜਾ ਕੋਈ ਸਾਈਂ ਬੈਠਾ ਆ ਉਹ ਲੋਕਾਂ ਕੋ ਗਾਲਾ ਸੁਣੇ ਸਾਡੇ ਤਾਂ ਮਰਨ ਵਾਲੀ ਗੱਲ ਆ ਇੱਕ ਦੂਜੀ ਗੱਲ ਇਹ ਆ ਕਿ ਜਿਹੜਾ ਹੁਣ ਤੁਸੀਂ ਪਬਲਿਕ ਇਕ ਐਮ ਐਲ ਏ ਨੂੰ ਇੱਕ ਖਰਾਇ ਨੂੰ ਜਿਹੜਾ ਪੂਰਾ ਸਾਫ ਦਾ ਸੰਕਤ ਰਿਆ ਸਰ ਉਹਨਾਂ ਨੇ ਜਿਹੜਾ ਬਾਦਸ਼ਾਹ ਦਾ ਪ੍ਰਯੋਗ ਕੀਤਾ ਇਸ ਪੀ ਤਈ ਆ ਸਰ ਪਟਕ ਜਗ੍ਹਾ ਲਾ ਤੁਹਾਨੂੰ ਵੀ ਪਤਾ ਲੱਗਦਾ ਆ ਵੀ ਸਾਰਾ ਸਾਰਾ ਸ਼ਹਿਰ ਜਿਹੜੀ ਆ ਇਹਨਾਂ ਦੀ ਸੈਂਟਰ ਐਂਡ ਐਂਡ ਪੰਜਾਬ ਗਵਰਨਮੈਂਟ ਇਹ ਸਾਰੇ ਲੋਕ ਅੱਗੇ ਝਪੜ ਝਪੜ ਕੇ ਬੈਿਆ ਅੱਜ 400 ਬੰਦਾ 500 ਬੰਦਾ ਆ ਕੱਲ ਨੂੰ ਇੱਥੇ 1000 ਬੰਦਾ ਬੈਠੂਗਾ ਮੇਰੀ ਆਖਰੀ ਮੰਗ ਕੀ ਆ ਆਖਰੀ ਮੰਗ ਮੱਲੇ ਰਿਸ਼ੀ ਨਗਰ ਮੇਲਾ ਕਰਾਂਗਾ ਮੇਲਾ ਮੇਲੇ ਵਿੱਚ ਪਹੁੰਚਣਾ ਮੱਲੇ ਦੀ ਹੋਵੇ ਮੱਲੇ ਦੀ ਹੋਵੇ ਮੇਲੇ ਵਿੱਚ ਕੁਝ ਦਿਨ ਰਹਿ ਕੇ ਆ ਤੁਹਾਨੂੰ ਕੀ ਲੱਗਦਾ ਦੋ ਤਿੰਨ ਦਿਨਾਂ ਦੇ ਵਿੱਚ ਸਾਰਾ ਮਸਲਾ ਹੱਲ ਹੋ ਜਾਈਏ ਤਿਆਰੀਆਂ ਹੋਈਆਂ ਵੀ ਕੋਈ ਸਾੜੀਆਂ ਤਿਆਰੀਆਂ ਆ ਸਾਡੀ ਤਿਆਰੀ ਹੋ ਰਹੀ ਆ ਲਾਈਟਿੰਗ ਹੋ ਗਈ ਗਾਣੇ ਵਾਲੇ ਹੋ ਗਏ ਬੋਲੋ ਸਾਡਾ ਸਾਰਾ ਕੁਝ ਤਿਆਰ ਆ ਓਕੇ ਜੈ ਮਸਤਾਂ ਦੀ